ਚੰਡੀਗੜ੍ਹ ਦੇ ਵਿੱਚ ਅਕਸਰ ਹੀ ਲੋਕ ਆਉਂਦੇ ਤਾਂ ਹੋਣਗੇ, ਲੇਕਿਨ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਆਏ ਹਾਂ ਤਾਂ ਅਕਾਊਂਟ ਕੀ ਕਰਿਆ, ਵੇਖ ਕੀ ਰਹੇ ਆ ਔਰ ਤੁਹਾਨੂੰ ਕੀ ਦੱਸ ਰਹੇ ਆ, ਉਹਦੇ ਬਾਰੇ ਜਾਣਕਾਰੀ ਜਿਹੜੀ ਆ ਤੁਹਾਡੇ ਤੱਕ ਸਾਂਝੀ ਕਰਾਂਗੇ। ਤੁਸੀਂ ਆ ਤਸਵੀਰਾਂ ਚੱਲਦੀਆਂ ਵੇਖ ਰਹੇ ਹੋ ਨਾਲ, ਔਰ ਇਹਨਾਂ ਤਸਵੀਰਾਂ ਵਿੱਚ ਤੁਹਾਨੂੰ ਕੀ ਨਜ਼ਰ ਆ ਰਿਹਾ? ਇਹ ਉਹ ਤਸਵੀਰਾਂ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦਾ ਨਾਮ ਲਿਖਿਆ ਗਿਆ ਜੋ ਆਪ ਸੌਂ ਗਏ ਨੇ, ਲੇਕਿਨ ਅਸੀਂ ਜਾਗ ਰਹੇ ਹਾਂ। ਤਾਂ ਸਾਡੇ ਲਈ ਉਹ ਜਾਗਦੇ ਸੀ ਜਦੋਂ ਅਸੀਂ ਸੌਂਦੇ ਸੀ, ਤਾਂ ਅੱਜ ਅਸੀਂ ਜਾਗ ਰਹੇ ਹਾਂ ਤਾਂ ਉਹ ਸਦਾ ਦੀ ਨੀਂਦ ਸੌਂ ਗਏ ਆ। ਉਹ ਸ਼ਹੀਦੀਆਂ ਦੇਣ ਵਾਲੇ ਇਹ ਸਲੇਟਾਂ ਦੇ ਉੱਤੇ ਨਾਮ ਨੇ। ਗੱਲਬਾਤ ਕਰਦੇ ਆ, ਭਰਾ ਜੀ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਇਹਨਾਂ ਨਾਲ ਪੂਰੀ ਗੱਲਬਾਤ ਦੀ ਵਾਰਤਾ ਹੋਵੇਗੀ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਭਰਾ ਜੀ, ਇਸ ਜਗ੍ਹਾ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ?
ਇਹ ਭਾਜੀ ਜੰਗੀ ਯਾਦਗਾਰ ਦੇ ਨਾਂ ਨਾਲ ਹੈਗੀ ਹੈ ਜੀ ਇਹ, ਔਰ ਸੈਕਟਰ ਗਿਆਰਾਂ ਚੰਡੀਗੜ੍ਹ ਦੇ ਵਿੱਚ ਪੈਂਦੀ ਹੈ ਜੀ।
ਤੇ ਜੇ ਚੰਡੀਗੜ੍ਹ ਗਿਆਰਾਂ ਸੈਕਟਰ ਦੀ ਆਪਾਂ ਗੱਲ ਕਰਦੇ ਹਾਂ ਤੇ ਜਦੋਂ ਸਕੂਲਾਂ ਦੇ ਟ੍ਰਿਪ ਨਿਕਲਦੇ ਆ, ਪੰਜਾਬ ਦੇ ਵਿੱਚੋਂ ਬਹੁਤ ਸਾਰੇ ਬੱਚਿਆਂ ਨੂੰ ਲੈ ਕੇ ਆਇਆ ਜਾਂਦਾ, ਤੁਸੀਂ ਮੰਨਦੇ ਹੋ ਕਿ ਤੁਸੀਂ ਕਦੀ ਵੇਖਿਆ ਕਿ ਬੱਚਿਆਂ ਨੂੰ ਇਹ ਵਿਖਾਇਆ ਹੋਵੇ, ਕਦੀ ਦੱਸਿਆ?
ਹਾਂ, ਬਹੁਤ ਸਾਰੇ ਸਕੂਲ ਇਦਾਂ ਦੇ ਹੈਗੇ ਆ ਜੀ ਜਿਹੜਾ ਨੂੰ ਪਤਾ ਕਿ ਆਪਾਂ ਜਿਹੜੇ ਟ੍ਰਿਪ ਤੇ ਜਾ ਰਹੇ ਆ, ਆਪਾਂ ਕਿਹੜੀਆਂ-ਕਿਹੜੀਆਂ ਬੱਚਿਆਂ ਨੂੰ ਚੀਜ਼ਾਂ ਵਿਖਾਉਣੀਆਂ ਵਾ। ਜੇ ਉਹ ਲੇਕ ਦਿਖਾ ਸਕਦੇ ਆ ਬੱਚਿਆਂ ਨੂੰ, ਵਿਧਾਨ ਸਭਾ ਦਾ ਸੈਸ਼ਨ ਦਿਖਾ ਸਕਦੇ ਆ, ਵਿਧਾਨ ਸਭਾ ਦੀ ਬਿਲਡਿੰਗ ਦਿਖਾ ਸਕਦੇ ਆ, ਮੁੱਖ ਮੰਤਰੀ ਆਵਾਸ ਦਿਖਾ ਸਕਦੇ ਆ, ਸਕੱਤਰੇਤ ਦਿਖਾ ਸਕਦੇ ਆ, ਸਤਾਰਾਂ ਸੈਕਟਰ ਦਿਖਾ ਸਕਦੇ ਆ, ਤੇ ਮੈਂ ਕਹਿੰਦਾ ਕਿ ਇਹ ਵੀ ਇੱਕ ਉਹ ਜਗ੍ਹਾ ਹੈ ਜਿਹੜੀ ਬੱਚਿਆਂ ਨੂੰ ਦਿਖਾਣੀ ਬਹੁਤ ਜ਼ਰੂਰੀ ਹੈ ਜੀ।
ਤੇ ਕਿੰਨੀਆਂ ਸ਼ਹੀਦੀਆਂ, ਜੇ ਅਸੀਂ ਅਕਾਊਂਟ ਕਰੀਏ ਤਾਂ ਕਿੰਨੀਆਂ ਸ਼ਹੀਦੀਆਂ ਨੇ ਸਾਡੇ ਦੇਸ਼ ਲਈ? ਐਵੇਂ ਨਹੀਂ ਦੇਸ਼ ਖੜਾ, ਔਰ ਲੰਬੇ ਸਮੇਂ ਤੋਂ ਉਹਨਾਂ ਸ਼ਹੀਦੀਆਂ ਦਿੰਦੇ ਆਏ ਆ, ਤਾਂ ਸਲੇਟਾਂ ਲੱਗਦੀਆਂ ਗਈਆਂ। ਇੱਕ ਸਲੇਟ ਦੇ ਉੱਤੇ ਅਕਾਊਂਟ ਕਰੀਏ ਤਾਂ ਕਿੰਨੇ ਕੁ ਮੈਂਬਰਾਂ ਦੇ ਨਾਲ?
ਭਾਜੀ, ਜੇ ਆਪਾਂ ਇਹਦੇ ਵੱਲ ਦੇਖੀਏ ਤਾਂ ਜਦ ਦੇਸ਼ ਸਾਡਾ ਆਜ਼ਾਦ ਹੋਇਆ ਸੰਤਾਲੀ ਅਠਤਾਲੀ ਵਿੱਚ, ਉਦੋਂ ਤੋਂ ਹੀ ਲੈ ਕੇ ਇਹ ਸ਼ਹੀਦੀਆਂ ਸ਼ੁਰੂ ਹੋਈਆਂ ਜੀ। ਇਕਹੱਤਰ ਦੀ ਲੜਾਈ ਵੀ ਹੋਈ ਆ, ਪੈਂਹਠ ਦੀ ਵੀ ਹੋਈ ਆ, ਚਾਈਨਾ ਨਾਲ ਵਾਰ ਹੋਇਆ ਜੀ। ਉਹ ਜਿੰਨੇ ਵਾਰ ਹੋਏ ਆ, ਲਗਭਗ ਇੱਕ ਦੇ ਉੱਪਰ, ਇੱਕ ਸਲੇਟ ਦੇ ਉੱਪਰ ਪੰਜਾਹ ਦੇ ਕਰੀਬ ਜਿਹੜੇ ਆ ਉਹ ਸ਼ਹੀਦਾਂ ਦੇ ਨਾਮ ਆ ਜੀ ਇਹਦੇ ਉੱਤੇ ਉਕਰੇ ਹੋਏ, ਔਰ ਹਰ ਰੈਂਕ ਦੇ ਬੰਦੇ ਆ ਜੀ ਉਹਦੇ ਵਿੱਚ। ਇਹ ਸਾਰੀ ਫੌਜ ਦੇ ਬੰਦੇ ਆ ਜੀ।
ਸਾਰੇ ਫੌਜ ਦੇ ਨੇ। ਔਰ ਇਹ ਸ਼ਹੀਦੀ ਯਾਦਗਾਰ ਜਿਹੜੀ ਹੈ, ਇਹ ਜਦੋਂ ਚੰਡੀਗੜ੍ਹ ਦੇ ਵਿੱਚ ਬਣੀ ਹੈ ਤਾਂ ਤਕਰੀਬਨ ਹੀ ਤੁਸੀਂ ਵੇਖਿਆ ਹੋਵੇਗਾ ਕਿ ਉਸ ਵੇਲੇ ਇਹ ਖਿੱਚ ਦਾ ਕੇਂਦਰ ਹੋਵੇਗਾ, ਕਿਉਂਕਿ ਬਹੁਤ ਸਾਰੇ ਪਰਿਵਾਰ ਜਿਨ੍ਹਾਂ ਦੇ ਭਰਾ ਤੁਰ ਗਏ ਇਸ ਸ਼ਹੀਦੀਆਂ ਦੇ ਵਿੱਚ, ਕਈਆਂ ਦੇ ਮਾਂ-ਪਿਓ ਤੁਰ ਗਏ, ਕਈਆਂ ਦੇ ਦਾਦੇ ਪੜਦਾਦੇ ਤੁਰ ਗਏ, ਜਿਵੇਂ ਕਿ ਬਜ਼ੁਰਗ ਵੀ ਕਈ ਸ਼ਹੀਦੀਆਂ ਦੇ ਗਏ। ਜਦੋਂ ਉਮਰ ਅਵਸਥਾ ਜੰਗ ਦੀ ਲੋੜ ਪਈ ਆ ਤਾਂ ਬਹੁਤ ਏਜ ਦੇ ਲੋਕ ਵੀ ਜੰਗਾਂ ਵਿੱਚ ਗਏ ਆ।
ਭਾਜੀ, ਇਹ ਜਿੰਨੀਆਂ ਸਲੇਟਾਂ ਬਣੀਆਂ ਪਈਆਂ ਵਾ, ਜਿੰਨੀਆਂ ਸ਼ਹੀਦੀਆਂ ਹੋਈਆਂ ਵਾ, ਇਹਦੇ ਵਿੱਚ ਅਲਫਾਬੈਟਿਕਲੀ ਨੰਬਰ ਸਾਰਿਆਂ ਦੇ ਦਿੱਤੇ ਪਏ ਆ A B C D ਦੇ ਕਰਕੇ, ਔਰ ਜਿਨ੍ਹਾਂ ਦੇ ਮਾਂ-ਬਾਪ, ਚਾਚੇ, ਦਾਦੇ, ਫੁੱਫੜ ਜਿਹੜੇ ਵੀ ਸ਼ਹੀਦ ਹੋਏ ਆ, ਉਹਨਾਂ ਇਹਦੇ ਵਿੱਚ ਨਾਮ ਸਾਰੇ ਦਿੱਤੇ ਹੋਏ ਆ ਜੀ। ਔਰ ਸ਼ਹੀਦੀਆਂ ਬਹੁਤ ਜ਼ਿਆਦਾ ਹੋਈਆਂ ਵਾ ਉਹਨਾਂ ਟਾਈਮਾਂ ਤੇ। ਹੁਣ ਤੱਕ ਦੀਆਂ ਜਿਹੜੀਆਂ ਸ਼ਹੀਦੀਆਂ ਹੋਈਆਂ, ਨੜਿੰਨਵੇਂ ਤੱਕ ਇੱਥੇ ਸਾਰਾ ਕੁਝ ਉਕਰਿਆ ਹੋਇਆ ਜੀ।
ਤੇ ਬਾਕੀ ਜੇ ਗਾਂਹ ਗਾਂਹ ਹੁੰਦਾ ਜਾਂਦਾ ਵਾ, ਜਿਵੇਂ ਅੱਗੇ ਵੀ ਦੇਸ਼ ਦੀ ਕਈ ਵਾਰ ਜੰਗ ਹੋਣ ਦੇ ਕਗਾਰ ਤੇ ਆਈ ਆ, ਹੁਣ ਵੀ ਪਿੱਛੇ ਹੀ ਹੋਈ ਆ, ਇਹਨਾਂ ਦਾ ਵੀ ਸਾਰਾ ਕੁਝ ਇਸ ਦੇ ਉੱਤੇ ਦਰਸਾਇਆ ਜਾਵੇਗਾ, ਸਲੇਟਾਂ ਲੱਗਣਗੀਆਂ।
ਭਾਜੀ, ਇੱਥੇ ਤਾਂ ਲਗਭਗ ਫੌਜ ਵੱਲੋਂ ਕਾਫੀ ਸਾਰੇ ਪ੍ਰੋਗਰਾਮ ਕਰਵਾਏ ਜਾਂਦੇ ਆ। ਇੱਥੇ ਫੌਜ ਬਹੁਤ ਆਂਦੀ ਆ ਜੀ, ਬਹੁਤ ਸਾਰੇ ਇੱਥੇ ਪ੍ਰੋਗਰਾਮ ਕਰਵਾਏ ਜਾਂਦੇ ਆ। ਇਹ ਸੈਕਟਰੀਏਟ ਦੀ ਬਿਲਕੁਲ ਬੈਕ ਸਾਈਡ ਦਾ ਏਰੀਆ ਜੀ, ਤੇ ਇੱਥੇ ਜਦੋਂ ਫੌਜਾਂ ਆਉਂਦੀਆਂ ਤੇ ਬਹੁਤ ਸਾਰੇ ਜਿਹੜੇ ਸ਼ਹੀਦੀ, ਜਿਨ੍ਹਾਂ ਦੇ ਬੱਚੇ ਸ਼ਹੀਦ ਹੋਏ ਆ, ਉਹ ਵੀ ਇੱਥੇ ਇਹਨਾਂ ਪ੍ਰੋਗਰਾਮਾਂ ਵਿੱਚ ਸ਼ਾਮਿਲ ਹੋਣ ਵਾਸਤੇ ਆਉਂਦੇ ਆ ਜੀ। ਗਵਰਨਰ ਸਾਹਿਬ ਵੱਲੋਂ ਸਪੈਸ਼ਲ ਇੱਥੇ ਪ੍ਰੋਗਰਾਮ ਉਲੀਕਿਆ ਜਾਂਦਾ ਵਾ ਤੇ ਸਾਰੇ ਪਰਿਵਾਰਾਂ ਦੇ ਪਰਿਵਾਰ ਜਿਨ੍ਹਾਂ ਦੇ ਇਹਦੇ ਨਾਲ ਲਿੰਕ ਸੀਗੇ, ਜਿਹੜੀਆਂ ਇੱਥੇ ਸ਼ਹੀਦੀਆਂ ਹੋਈਆਂ ਵਾ, ਤੇ ਉਹਨਾਂ ਦੇ ਜਦੋਂ ਜਦੋਂ ਸ਼ਹੀਦ ਹੋਏ ਆ, ਉਹ ਸਾਰਾ ਕੁਝ ਇੱਥੇ ਉਕਰਿਆ ਹੋਇਆ ਜੀ।
ਔਰ ਪੰਜਾਬ, ਹਰਿਆਣਾ, ਹਿਮਾਚਲ ਦੇ ਅਸੀਂ ਸਕੂਲਾਂ ਵਾਸਤੇ ਸਪੈਸ਼ਲੀ ਖੜੇ ਆ ਕਿ ਉਹਨਾਂ ਸਕੂਲਾਂ ਨੂੰ ਆਪਣੇ ਬੱਚਿਆਂ ਨੂੰ ਜਦੋਂ ਟ੍ਰਿਪ ਤੇ ਲੈ ਕੇ ਆਉਂਦੇ ਆ ਤੇ ਇੱਥੇ ਜ਼ਰੂਰ ਆਉਣਾ ਚਾਹੀਦਾ। ਔਰ ਪੰਜਾਬ, ਹਰਿਆਣਾ, ਹਿਮਾਚਲ, ਹੋਰ ਵੀ ਜਿੰਨੀਆਂ ਆਪਣੇ ਸਟੇਟਾਂ ਪੈਂਦੀਆਂ, ਜ਼ਰੂਰ ਆਉਣਾ ਚਾਹੀਦਾ। ਔਰ ਤੁਸੀਂ ਕਿੱਥੋਂ ਤੱਕ ਅਕਾਊਂਟ ਕਰਦੇ ਹੋ, ਕਿਹੜੇ ਕਿਹੜੇ ਸਕੂਲ ਜਦੋਂ ਟ੍ਰਿਪ ਤੇ ਲੈ ਕੇ ਨਿਕਲਦੇ ਇੱਥੇ ਆਉਂਦੇ ਹੋਣਗੇ?
ਭਾਜੀ, ਬਹੁਤ ਸਾਰੇ ਜਿਨ੍ਹਾਂ ਲੋਕਾਂ ਨੂੰ ਜਾਣਕਾਰੀ ਹੈਗੀ ਹੈ, ਗੱਲ ਤੇ ਜਾਣਕਾਰੀ ਉੱਪਰ ਡਿਪੈਂਡ ਆ ਕਿ ਅਸੀਂ ਕਿੰਨੇ ਸਮੇਂ ਵਿੱਚ ਬੱਚਿਆਂ ਨੂੰ ਲੈ ਕੇ ਜਾਣਾ। ਕਈਆਂ ਦਾ ਹੁੰਦਾ ਕਿ ਚੱਕਰ ਮਰਵਾਇਆ, ਲੈ ਕੇ ਚਲੇ ਗਏ। ਉਹਨਾਂ ਨੂੰ ਚਾਹੀਦਾ ਕਿ ਇਹਨਾਂ ਯਾਦਗਾਰਾਂ ਨਾਲ ਬੱਚਿਆਂ ਨੂੰ ਜੋੜਿਆ ਜਾਏ, ਕਿਉਂਕਿ ਕਾਰਗਿਲ ਤੱਕ ਦੀਆਂ ਜਿਹੜੀਆਂ ਸ਼ਹੀਦੀਆਂ ਜੀ, ਉਹ ਸਾਰੀਆਂ ਇੱਥੇ ਉਕਰੀਆਂ ਹੋਈਆਂ ਜੀ। ਕਿੰਨੀ ਸੰਗ ਮਤਲਬ ਕਿ ਫੌਜੀ ਸਾਡੇ ਸ਼ਹੀਦ ਹੋਏ ਆ ਜੀ, ਜਿਹੜੇ ਇਹ ਸਾਰੇ ਦੇਸ਼ ਵਾਸਤੇ ਸ਼ਹੀਦ ਹੋਏ ਆ, ਤੇ ਸਾਡਾ ਵੀ ਮਨ ਕਰਦਾ ਔਰ ਤੁਹਾਨੂੰ ਵੀ ਚਾਹੀਦਾ ਕਿ ਇਹਨਾਂ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਜਾਏ ਜੀ।
ਔਰ ਫਿਰ ਅਸੀਂ ਜਾਣਕਾਰੀ ਤੁਹਾਡੇ ਤੱਕ ਜੋ ਪਹੁੰਚਾ ਰਹੇ ਹਾਂ, ਜੋ ਤੁਸੀਂ ਵੇਖ ਰਹੇ ਹੋ, ਜੋ ਸਲੇਟਾਂ ਚੱਲ ਰਹੀਆਂ, ਇਹ ਤਕਰੀਬਨ ਹੀ ਸਾਰੇ ਹੀ ਉਹਨਾਂ ਸ਼ਹੀਦਾਂ ਦੇ ਨਾਮ ਹੈ ਜੋ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਕਿ ਉਹ ਜਾਗਦੇ ਸੀ ਤੇ ਅਸੀਂ ਸੌਂਦੇ ਸੀ, ਬਾਰਡਰਾਂ ਦੀ ਰਾਖੀ ਕਰਦੇ ਸੀ ਉਹ, ਤਾਂ ਅਸੀਂ ਆਪਣੀ ਆਰਾਮ ਦੀ ਨੀਂਦ ਜਿਹੜੀ ਆ ਉਹ ਕੱਟਦੇ ਸੀ। ਤਾਂ ਜਦੋਂ ਅਸੀਂ ਜਾਗ ਪਏ ਆ ਤਾਂ ਉਹ ਸੌਂ ਗਏ ਨੇ। ਤਾਂ ਇਹਨਾਂ ਵੱਲ ਵੇਖ ਕੇ ਹੋਰ ਵੀ ਬੱਚਿਆਂ ਵਿੱਚ ਉਤਸ਼ਾਹ ਆਉਂਦਾ ਕਿ ਅਸੀਂ ਵੀ ਦੇਸ਼ ਵਾਸਤੇ ਕੁਝ ਕਰਨਾ, ਅਸੀਂ ਜੰਗ ਦੇ ਵਿੱਚ ਵੀ ਜਾਣਾ ਹੈ ਤਾਂ ਅਸੀਂ ਦੇਸ਼ ਦੀ ਰਾਖੀ ਵੀ ਕਰਨੀ ਹੈ। ਤਾਂ ਅਸੀਂ ਇਹੀ ਸਪੈਸ਼ਲੀ ਅੱਜ ਸਕੂਲਾਂ ਦੇ ਉੱਤੇ ਗੱਲ ਕਰਦੇ ਹਾਂ ਕਿ ਜਿੰਨੇ ਵੀ ਪ੍ਰਾਈਵੇਟ ਜਾਂ ਸਰਕਾਰੀ ਸਕੂਲ ਵੀ ਹੋਣ, ਜ਼ਰੂਰ ਇਸ ਜਗ੍ਹਾ ਦੇ ਉੱਤੇ ਉਹਨਾਂ ਸਕੂਲਾਂ ਦੇ ਟ੍ਰਿਪ ਲਿਆਉਂਦੇ ਜਾਣ। ਉਹਨਾਂ ਸਕੂਲਾਂ ਨੂੰ ਇੱਥੇ ਲਿਆ ਕੇ ਜ਼ਰੂਰ ਬੱਚਿਆਂ ਨੂੰ ਇਹ ਵਿਖਾਇਆ ਜਾਵੇ ਕਿ ਤੁਹਾਡਾ ਇਤਿਹਾਸ ਜਿਹੜਾ ਉਹ ਕੀ ਕਹਿੰਦਾ, ਕਿਸ ਦੇ ਸਿਰ ਦੇ ਉੱਤੇ ਖੜਾ ਇਤਿਹਾਸ, ਕਿਸ ਦੇ ਸਿਰ ਦੇ ਉੱਤੇ ਖੜਾ ਤੁਹਾਡਾ ਦੇਸ਼, ਔਰ ਕਿਸ ਦਾ ਦਿਲ ਕਰਦਾ ਆਪਣੀ ਜ਼ਿੰਦਗੀ ਛੱਡ ਕੇ ਜਾਣ ਨੂੰ, ਆਪਣੀ ਦੁਨੀਆ ਛੱਡ ਕੇ ਜਾਣ ਨੂੰ, ਫਿਰ ਵੀ ਸਾਡੇ ਲਈ ਉਹ ਖੜੇ ਆ। ਤਾਂ ਅੱਜ ਅਸੀਂ ਯਾਦ ਕਰਦੇ ਹਾਂ, ਤਾਂ ਅੱਜ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਦਾਦਾ ਜੀ ਦੀ ਪੈਨਸ਼ਨ ਆ ਰਹੀ ਹੈ, ਸਾਡੇ ਪੜਦਾਦਾ ਜੀ ਦੀ ਪੈਨਸ਼ਨ ਆ ਰਹੀ ਹੈ। ਪੈਨਸ਼ਨਾਂ ਅਸੀਂ ਉਡੀਕਦੇ ਹਾਂ, ਲੇਕਿਨ ਬੱਚਿਆਂ ਨੂੰ ਕਦੀ ਅਸੀਂ ਇਹ ਜਗ੍ਹਾ ਤੇ ਦੁਬਾਰਾ ਲੈ ਕੇ ਨਹੀਂ ਆਏ। ਅਸੀਂ ਆਪਣੇ ਵੱਲੋਂ ਕਲੀਅਰ ਕਹਿ ਦਿੰਨੇ ਆ ਕਿ ਨੱਬੇ ਪਰਸੈਂਟ ਲੋਕ ਨਹੀਂ ਆਉਂਦੇ ਔਰ ਆਉਣਾ ਸਾਰਿਆਂ ਨੂੰ ਚਾਹੀਦਾ। ਔਰ ਇਸ ਵੀਡੀਓ ਬਾਰੇ ਤੁਸੀਂ ਕਿਵੇਂ ਵੇਖਦੇ ਹੋ, ਇਸ ਨੂੰ ਕਮੈਂਟ ਜ਼ਰੂਰ ਕਰ ਦਿਓ ਔਰ ਵੀਡੀਓ ਸ਼ੇਅਰ ਕਰ ਦਿਓ ਮੇਰੇ ਸਹਿਯੋਗੀ ਦੇ ਨਾਲ। ਮੈਂ ਹਰਜਿੰਦਰ ਸਿੰਘ, ਚੰਡੀਗੜ੍ਹ।